ਬਹੁਤ ਵੱਡੀ ਖਬਰ ਹੈ ਜਿੰਨੇ ਕਿ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੂੰ ਲੈ ਕੇ ਇੱਕ ਪਾਸੇ ਜਲੰਧਰ ਦੇ ਵਿੱਚ ਪਹਿਲਾ ਪ੍ਰੈਸ ਕਾਨਫਰੰਸ ਹੁੰਦੀ ਆ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋ ਜਾਂਦਾ ਕਿਉਂਕਿ ਥਾਰ ਵਾਲੀ ਬੀਬਾ ਦੇ ਨਾਲ ਵੀ ਤਾਰ ਜੁੜ ਗਏ ਨੇ ਪੂਰੀ ਤਰ੍ਹਾਂ ਹੀ ਜੁੜ ਗਏ ਨੇ ਸੁਖਵੀਰ ਸਿੰਘ ਬਾਦਲ ਦੇ ਅਕਸਰ ਮੈਂ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਕਈ ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਪਰ ਅੱਜ ਜਿਹੜਾ ਐਕਸ਼ਨ ਮੁੱਖ ਮੰਤਰੀ ਦਾ ਭਗਵੰਤ ਮਾਨ ਦਾ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਇੱਕ ਵੀਡੀਓ ਦੇ ਵਿੱਚ ਤਾਂ ਜਿਹੜੀ ਕਾਨਫਰੰਸ ਜਲੰਧਰ ਦੇ ਵਿੱਚ ਕਰਦੇਵੇਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੁਖਵੀਰ ਸਿੰਘ ਬਾਦਲ ਯਾਨੀ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਪੱਦਰ ਦੇ ਉੱਤੇ ਕੋਈ ਗੱਲ ਕਹਿੰਦੇ ਨੇ ਤਾਂ ਉਹ ਸਿੱਧੀ ਜਾ ਕੇ ਮੁੱਖ ਮੰਤਰੀ ਦੇ ਸੀਨੇ 'ਤੇ ਜਾ ਵੱਜਦੀ ਆ ਤਾਂ ਭਗਵੰਤ ਮਾਨ ਦਾ ਜਿਹੜਾ ਐਕਸ਼ਨ ਹੋਇਆ ਉਹ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਮੈਂ ਦਿਖਾਉਣ ਜਾ ਰਿਹਾ ਕਿਉਂਕਿ ਪੰਜਾਬ ਦੇ ਅੰਦਰ ਦਾਵਾ ਕੀਤਾ ਜਾ ਰਿਹਾ ਹੈ ਕਿ ਭਾਈ ਸਰਕਾਰ ਸਾਡੀ ਆਉਣੀ ਚਾਹੀਦੀ ਹੈ ਜਿਹੜੀ ਆਮ ਆਦਮੀ ਪਾਰਟੀ ਆ ਇਹ ਭ੍ਰਸ਼ਟਾਚਾਰੀਆਂ ਦੀ ਪਾਰਟੀ ਹੈ ਸੁਖਵੀਰ ਸਿੰਘ ਬਾਦਲ ਦਾ ਯਾਨੀ ਆਪਣਾ ਕੈਂਡਾ ਸੀ ਪਰ ਉਸ ਤੋਂ ਬਾਅਦ ਇੱਕ ਐਕਸ਼ਨ ਹੁੰਦਾ ਤੇ ਨਾਲ ਹੀ ਨਾਲ ਹੋ ਜਾਂਦਾ ਰੱਖਿਆ ਜਾਂਦਾ ਥਾਰ ਵਾਲੀ ਬੀਬਾ ਦਾ ਕਿਉਂਕਿ ਥਾਰ ਵਾਲੀ ਇੱਕ ਕਾਸਟ ਦੇ ਜਿਹੜੀ ਬਿਛੰਡੇ ਦੇ ਵਿੱਚ ਫੜੀ ਜਾਂਦੀ ਹੈ ਉਹਦੇ ਨਾਲ ਅਕਸਰ ਉਹਦੇ ਲਿੰਕ ਜੁੜਦੇ ਨੇ ਉਹਨਾਂ ਦੇ ਨਾਨਕਿਆਂ ਤੋਂ ਯਾਨੀ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਤੋਂ ਲਿੰਕ ਜੁੜਦੇ ਉਹ ਵੀ ਤੁਹਾਡੇ ਨਾਲ ਮੈਂ ਖਬਰ ਪੂਰੀ ਤਰ੍ਹਾਂ ਦਸਾਂਗੀ ਕਰੂੰਗਾ ਔਰ ਜਿਹੜਾ ਮੁੱਖ ਮੰਤਰੀ ਰੈਕਸ਼ਨ ਹੈ ਉਸ ਤੋਂ ਪਹਿਲਾਂ ਸੁਖਵੀਰ ਸਿੰਘ ਬਾਦਲ ਦੀ ਪ੍ਰੈਸ ਕਾਨਫਰੰਸ ਹੋਈ ਹੈ ਤਾਂ ਉਹਦੇ ਵਿੱਚ ਸੁਖਵੀਰ ਸਿੰਘ ਬਾਦਲ ਦੇ ਨਾਲ ਗਏ ਹੋਏ ਲੋਕ ਔਰ ਖੁਦ ਸੁਖਵੀਰ ਸਿੰਘ ਬਾਦਲ ਕੀ ਕਹਿ ਰਹੇ ਸੀ ਪਹਿਲਾਂ ਤੁਹਾਨੂੰ ਮੈਂ ਸੁਣਾਉਂਗਾ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਆਪਣਾ ਬਿਆਨ ਕੀ ਦਿੱਤਾ ਉਸ ਤੋਂ ਬਾਅਦ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਪਰ ਸੁਖਵੀਰ ਸਿੰਘ ਬਾਦਲ ਕੀ ਕਹਿ ਕੇ ਗਏ ਸੁਣੋ ਕੇਜਰੀਵਾਲ ਜੈਨ ਆਟਕ ਹੈਲੋ ਕੁਮਾਰ ਸੁਖਦੀਪ ਪਾਠਕ ਵਿਕਰਮ ਸਾਨੀ ਰਾਗਵ ਜੱਟਾ ਸਾਰੇ ਪਾਰਦੇ ਹਨ ਕੀ ਕਰਨਾ ਹੈ ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ ਹਰ ਚੇਅਰਮੈਨੀ ਤੇ ਰਾਜ ਸਭਾ ਤੇ ਕੀ ਮਿਨਿਸਟਰ ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਹੈ ਉਹ ਇੱਕ ਕੇਜਰੀਵਾਲ ਦੇ ਮਗਰ ਪਹਿਲੇ ਮੁਖ ਚੀਫ ਮਿਨਿਸਟਰ ਦਾ ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਹ ਘਾਟਨ ਕਰਦਾ ਕੇਜਰੀਵਾਲ ਆ ਕੇ ਸੰਬੋਧਨ ਕਰਦਾ ਕੇਜਰੀਵਾਲ ਆ ਕੇ ਉਹਨਾਂ ਦਾ ਅਸਟੇਟ ਹੀ ਕਰੂਗੀ ਤੇ ਮੁੱਖ ਮੰਤਰੀ ਬੈਠਾ ਕੱਲਾ ਸਟੇਟ ਹੈ ਇਹ ਤੋਂ ਮੈਨੂੰ ਲੱਗਦਾ ਐ ਜੀ ਸਿਚੁਏਸ਼ਨ ਕੱਲੇ ਪੰਜਾਬ ਦੀ ਹਿੰਦੁਸਤਾਨ ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਦੇ ਇਲੈਕਟਿਡ ਸਟੇਟ ਦੇ ਜੀ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਏ ਰਾਸ਼ਟਰੀ ਨਹੀਂ ਕਰਤੇ ਜੀ ਮਿਨਿਸਟਰ ਨੂੰ ਰਾਸ਼ਟਰੀ ਨਹੀਂ ਕਰਤੇ ਕੋਈ ਪਜਾਰਾ ਹੁੰਦਾ ਐਮ ਐਲ ਏ ਦੇ ਲੀਡਰਸ਼ਿਪ ਨੂੰ ਟ੍ਰਸਟ ਨਹੀਂ ਕਰਦੇ ਜਿਹੜੀ ਤੁਸੀਂ ਸੁਖਵੀਰ ਸਿੰਘ ਬਾਦਲ ਦੀ ਹੁਣ ਪ੍ਰੈਸ ਕਾਨਫਰੰਸ ਦੇ ਵਿੱਚੋਂ ਗੱਲ ਸੁਣੀ ਆ ਦਰਾਂ ਸਾਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਉਹ ਇੱਕੋ ਹੀ ਗੱਲ ਕਰ ਰਹੇ ਆ ਬਾਰ-ਬਾਰ ਕਹਿ ਰਹੇ ਨੇ ਕਿ ਸਾਡੀ ਸਰਕਾਰ ਨੇ ਉਹ ਇਹ ਤਾਂ ਭਾਈ ਦਿੱਲੀ ਵਾਲਿਆਂ ਨੂੰ ਲੈ ਆਇਆ ਯਾਨੀ ਸਾਨੂੰ ਮੌਕਾ ਦੇ ਦੋ ਇਸ ਤੇ ਵੀ ਗੱਲਬਾਤ ਦੇ ਵਿੱਚ ਕਰਦੇ ਆ ਪਹਿਲਾਂ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਕੀ ਕਹਿੰਦੇ ਨੇ ਇਹ ਵੀ ਸੁਣ ਲਓ ਯਾਰ ਸੁਣੋ ਸਾ ਜਿਹੜੇ ਵੱਡੇ-ਵੱਡੇ ਜਿਹੜੇ ਹੈਗੇ ਸੀਗੇ ਆਪਣੇ ਆਪ ਨੂੰ ਕਹਿੰਦੇ ਸੀ ਸਾਨ ਦਾ ਕੋਈ ਹਰਾ ਨਹੀਂ ਸਕਦਾ ਉਹਨਾਂ ਨੂੰ ਤੁਸੀਂ ਧਰਤੀ ਦਿਖਾਤੀ ਇਹ ਇਹ ਮੇਰੀ ਕੋਈ ਮੇਰੀ ਕੋਈ ਕਾਤ ਨਹੀਂ ਕੇਜਰੀਵਾਲ ਦੀ ਕੋਈ ਕਾਤ ਨਹੀਂ ਅਸੀਂ ਤਾਂ ਆਮ ਬੰਦੇ ਆ ਕਿ ਤੁਹਾਡਾ ਤੁਹਾਡਾ ਕੰਮ ਹੈ ਜਦੋਂ ਜਨਤਾ ਜਾਗਦੀ ਹੈ ਇਹ ਪਬਲਿਕ ਨੇ ਕੀਤਾ ਤੇ ਹੁਣ ਉਹ ਮਿੰਤਾ ਕਰਦੇ ਫਿਰਦੇ ਨੇ ਸਾਡੀ ਫਲਾਨੀ ਪਾਰਟੀ ਨੂੰ ਬਚਾ ਲਓ ਫਲਾਨਿਆਂ ਨੂੰ ਬਚਾ ਲਓ ਉਹ ਇੱਕ ਦੋ ਜਿਹੜੇ ਉਹ ਜਿਹੜੇ ਕਹਿੰਦੇ ਸੀ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਉਹ ਵੀ ਹੁਣੋਂ ਕੱਲ ਨੇ ਹੋਰ ਪਾਸੇ ਫਿਰਦੇ ਸੀ ਤੇ ਪਰ ਚਲੋ ਮਰਜ਼ੀ ਉਹਨਾਂ ਦੀ ਪਰ ਹਜੇ ਵੀ ਕਹਿੰਦੇ 5 ਸਾਲ ਖਜ਼ਾਨੇ ਦੀ ਚਾਬੀ ਲੈ ਕੇ ਕਹਿੰਦੇ ਮੈਨੂੰ ਪੰਜਾਬ ਦੀ ਚਿੰਤਾ ਹੈ ਉਹ ਜਦੋਂ ਹੈਗਾ ਸੀ ਚਿੰਤਾ ਉਦੋਂ ਕਿਉਂ ਨਹੀਂ ਕੀਤੀ ਫਿਰ ਜਦੋਂ ਤੁਹਾਡੇ ਕੋਲੇ ਰਾਸ ਸੀ ਉਦੋਂ ਚਿੰਤਾ ਕਿਉਂ ਨਹੀਂ ਕੀਤੀ ਪੰਜਾਬ ਨੂੰ ਇੱਕੋ ਇੱਕ ਪਾਰਟੀ بچਾ ਸਕਦੀ ਆ ਉਹ ਕਿਹੜੀ ਪਾਰਟੀ بچਾ ਸਕਦੀ ਹੈ ਭਰਾ ਜੀ ਬੱਸ ਕਰੋ ਯਾਰ ਹੁਣ ਲੋਕਾਂ ਨੂੰ ਕੁਝ ਕਰ ਲੈਣ ਦੋ ਨਵੇਂ ਮੁੰਡਿਆਂ ਨੂੰ ਕੁਝ ਕਰ ਲੈਣ ਦੋ ਉਹਨਾਂ ਨੂੰ ਸਿਰਫ ਭੁਖ ਲਾਹਟ ਹੈ ਕਿ ਅਸੀਂ ਖਤਮ ਹੋ ਗਏ ਭਗਵੰਤ ਮਾਨ ਹੋਰੀ ਤੇ ਕੋਈ ਕੋਣ ਦੇ ਸਾੜਾ ਵੀ ਹੈ ਝੱਲ ਨਹੀਂ ਸਕਦੇ ਉਹ ਜਿਹੜਾ ਹੁਣ ਬਿਆਨ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਣਿਆ ਇਹ ਕਹੇ ਸੀ ਕਿ بار بار ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਕਾ ਜਿਹੜਾ ਕਿ ਸੁਖਵੀਰ ਸਿੰਘ ਬਾਦਲ ਇੱਕ ਵਾਰੀ ਕਹਿੰਦਾ ਪੰਜਾਬ ਦੀ ਸੱਤਾ ਸਾਡੇ ਹੱਥ ਦੇ ਦਿਓ ਯਾਨੀ ਪਹਿਲਾ 25 ਸਾਲ ਤੱਕ ਰਾਜ ਕੀਤਾ ਜਦੋਂ ਤੁਹਾਨੂੰ ਜਨਤਾ ਨਿਖਾਰ ਚੁੱਕੀ ਆ ਜਨਤਾ ਨੇ ਤੁਹਾਨੂੰ ਘਰੇ ਬਿਠਾ ਦਿੱਤਾ ਕੁੰਡੇ ਰਾ ਦਿੱਤੇ ਨੇ ਹਰੇ ਵੀ ਕਹਿੰਦਾ ਅੱਜ ਜਿਹੜਾ ਕਿ ਜਲੰਧਰ ਦੇ ਵਿੱਚ ਅੱਜ ਕਾਨਫਰੰਸ ਹੁੰਦੀ ਆ ਕਹਿੰਦਾ ਜਿੱਥੇ ਮਰਜੀ ਬਗਜੋ ਬਾਦਲ ਬਾਦਲ ਹੋਈ ਜਾਂਦੀ ਆ ਇਹ ਆਪਦੇ ਮੂੰਹ ਦੇ ਵਿੱਚੋਂ ਕਹਿ ਰਿਆ ਸੀ ਸੁਖਵੀਰ ਸਿੰਘ ਬਾਦਲ ਤੇ ਭਾਈ ਪੰਜਾਬ ਦੇ ਲੋਕਾਂ ਦਾ ਅਕਾਲੀ ਦਰ ਨੂੰ ਬੜਾ ਪਿਆਰ ਕਰਦੇ ਨੇ ਹੁਣ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਗੱਲ ਦੇ ਵਿੱਚ ਤਾਂ ਸਹੀ ਹੈ ਕਿਉਂਕਿ ਜਿਹੜੇ ਲੋਕਾਂ ਨੇ 25 ਸਾਲ ਰਾਜ ਕੀਤਾ ਉਹ ਲੋਕ ਭਲਾ ਹੁਣ ਪੰਜਾਬ ਦਾ ਭਲਾ ਕਰਨਗੇ ਕਿਵੇਂ ਯਾਰ ਪਹਿਲਾ 25 ਸਾਲ ਲੁੱਟਿਆ ਪੰਜਾਬ ਦੇ ਲੋਕਾਂ ਨੂੰ ਮਾਰਿਆ ਜਿੰਨੇ ਬਾਦਲ ਕਹਿੰਦੇ ਕਤਲ ਕਰਵਾਏ ਆਪਣੇ ਰਾਜ ਦੇ ਅੰਦਰ ਅੱਜ ਤੱਕ ਨਾ ਤਾਂ ਕਿਸੇ ਸਰਕਾਰ ਨੇ ਕਰਵਾਏ ਨੇ ਤੇ ਨਾ ਹੀ ਕਿਸੇ ਨੇ ਕਰਵਾਉਣੇ ਆ ਕਿਉਂਕਿ ਪ੍ਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਇਹਨਾਂ ਦਾ ਇਤਿਹਾਸ ਕਿ ਭਾਈ ਜਿਹੜਾ ਬਾਦਲ ਸੀ ਨਾ ਵੱਡਾ ਉਹ ਬਹੁਤ ਸਾਰੇ ਲੋਕਾਂ ਨੂੰ ਮਾਰ ਕੇ ਮੁੱਖ ਮੰਤਰੀ ਬਣਿਆ ਸੀ ਉਹਨੇ ਬਹੁਤ ਸਾਰੇ ਆਫੀਸਰ ਮਰਵਾ ਦਿੱਤੇ ਸੀ ਜਿਹੜਾ ਉਹਦੇ ਆਖੇ ਨਹੀਂ ਲੱਗਦਾ ਸੀ ਕਹਿੰਦੇ ਉਹਨੂੰ ਵੀ ਗੱਡੀ ਚੜਾ ਦਿੰਦਾ ਸੀ ਇਹ ਨੇ ਇਹਨਾਂ ਨੂੰ ਜੀ ਤਾਲੀਆਂ ਕਰਤੂ ਤਾਂ ਔਰ ਦੂਜੇ ਪਾਸੇ ਹੁਣ ਪੰਜਾਬ ਦੇ ਵਿੱਚ ਕਹਿੰਦੇ ਸਾਨੂੰ ਵਾਪਸੀ ਕਰਵਾ ਦਿਓ ਭਰਾ ਤੁਸੀਂ ਕੌਮ ਦੇ ਨਾਲ ਗਦਾਰੀਆਂ ਕੀਤੀਆਂ ਕਿਹੜੇ ਤੁਹਾਡੀ ਵਾਪਸੀ ਕਰਵਾਊਗਾ ਸਿੱਖ ਕੌਮ ਦਾ ਵੱਡੇ ਪੱਦਰ ਦੇ ਉੱਤੇ ਕਾਣ ਕਰਕੇ ਤੁਸੀਂ ਪਿਓ ਪੁੱਤਾਂ ਨੇ ਮਾਫੀਆਂ ਮੰਗੀਆਂ ਕਾਲ ਤਖਤ ਸਾਹਿਬ ਦੇ ਉੱਤੇ ਭਾਂਡੇ ਮਾਂਜੇ ਆ ਤੇ ਜਿਹੜੀ ਹੁਣ ਸਜ਼ਾ ਲਈ ਹੈ ਉਹ ਤੇ ਲੱਤਾਂ ਵਾਂ ਹੀ ਟੁੱਟ ਗਈਆਂ ਸੀ ਇਹ ਵੀ ਇੱਕ ਪਰਮਾਤਮਾ ਦਾ ਪ੍ਰਕੋਪ ਹੈ ਇਹਨਾਂ ਦੇ ਉੱਤੇ ਮਿੱਟੀ ਦੇ ਵਿੱਚ ਮਿਲਾਉਣ ਦੇ ਵਾਸਤੇ ਰੱਬ ਨੇ ਇਹਨਾਂ ਨੇ ਰੱਬ ਨੇ ਇਹਨਾਂ ਨੂੰ ਸਜ਼ਾ ਦਿੱਤੀ ਹੈ ਉਹ ਤੁਹਾਡੇ ਸਾਹਮਣੇ ਆ ਔਰ ਜਿਹੜੀ ਕੌਂਸਟੇ ਬਰਾਮਨਦੀਪ ਕੌਰ ਹੈ ਇਹਦੇ ਨਾਲ ਲਿੰਕ ਕਿਵੇਂ ਜੁੜ ਜਾਂਦੇ ਆ ਵਾਰ-ਵਾਰ ਉਹ ਭਾਈ ਲੋਕ ਕਹ ਰਹੇ ਨੇ ਕਹਿੰਦੇ ਜਿੱਥੇ ਇਹਨਾਂ ਦੇ ਨਾਨਕੇ ਹਨ ਉੱਥੇ ਹੀ ਇਹਨਾਂ ਦੀ ਕੌਂਸਟੇ ਰਹਿਦੀ ਸੀ ਉਹੇ ਪਿੰਡ ਦੇ ਵਿੱਚ ਜਿਹੜੀ ਚੱਕ ਹਤੇ ਸਿੰਘ ਵਾਲੇ ਆ ਭਾਈ ਇਹਨਾਂ ਦੀ ਮਾਂ ਦੀ ਕਹਿਣ ਦੇ ਉੱਤੇ ਮੈਂ ਕਈ ਵਾਰ ਦੱਸ ਚੁੱਕਿਆ ਵੈਸੇ ਤਾਂ ਪਰ ਰਿਸ਼ਤਾ ਇੱਥੇ ਅੱਗੇ ਜੋੜਦਾ ਵੀ ਭਰਤੀ ਇਹਨਾਂ ਨੇ ਕਰਵਾਈ ਆ ਇਹਨਾਂ ਨੇ ਕੰਡੇ ਬੀਜੇ ਨੇ ਤਾਂ ਹੀ ਪੰਜਾਬ ਦੇ ਅੰਦਰ ਇਹਨਾਂ ਨੇ ਨੂੰ ਲਿਆ ਕੇ ਉਹਨੂੰ ਪਾਰਟੀ ਦੇ ਅੰਦਰ ਯਾਨੀ ਸ਼ੋਰ ਮਚਾਉਣ ਨੂੰ ਕਿਹਾ ਤੇ ਤੇਰੀ ਵਜ੍ਹਾ ਦੇ ਨਾਲ ਨਾਲੇ ਤਾਂ ਹੋਊਗੀ ਸਰਕਾਰ ਦੀ ਬਦਨਾਮੀ ਤੇ ਨਾਲੇ ਹੋਊਗੀ ਪੁਲਿਸ ਦੀ ਬਦਨਾਮੀ ਐਸ ਕਰਕੇ ਬਾਦਲ ਬਹੁਤ ਡੂੰਗੀ ਚਾਲ ਖੇਡ ਰਹੇ ਨੇ ਸੁਖਬੀਰ ਸਿੰਘ ਬਾਦਲ ਬਹੁਤ ਹੀ ਤਿਆਰਬੇ ਨਾਲ ਜੇ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਥੱਲੇ ਸਿੱਟਣਾ ਚਾਹੁੰਦਾ ਪਰ ਵੈਸੇ ਵੀ ਪੰਜਾਬ ਦੇ ਲੋਕੋ ਨੂੰ ਨਿਕਾਰੀ ਬੈਠੇ ਆ ਭਗਵੰਤ ਮਾਨ ਨੂੰ ਵੀ ਪਰ ਦੂਜੇ ਪਾਸੇ ਇਹ ਕਹਿੰਦਾ ਸਾਨੂੰ ਲੈ ਕੇ ਆਓ ਕਿਉਂਕਿ ਉਹਨੂੰ ਪਤਾ ਹੈ ਵੀ ਚਾਰੇ ਪਾਸੇ ਪੰਜਾਬ ਦੇ ਅੰਦਰ ਵਿਰੋਧ ਤੋਂ ਵਿਰੋਧ ਹੋ ਰਿਹਾ ਭਗਵੰਤ ਮਾਨ ਦਾ ਪਰ ਦਰਅਸਲ ਦੇ ਵਿੱਚ ਜੇਕਰ ਭਗਵੰਤ ਮਾਨ ਚੰਗਾ ਰਹੇ ਮੈਂ ਤਾਂ ਕਹਿੰਦਾ ਵੀ ਜਿਵੇਂ ਪੰਜਾਬ ਦੇ ਪੱਖੀ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਕੰਮ ਕਰੇ ਔਰ ਜਿੰਨੇ ਲੋਕ ਪੀੜਤ ਨੇ ਜਿਵੇਂ ਕਿ ਹੁਣ ਬਹੁਤ ਸਾਰੇ ਮੁੰਡੇ ਮਾਰੇ ਜਾ ਰਹੇ ਨੇ ਕਿਤੇ ਇਨਕਾਊਂਟਰ ਹੋ ਗਿਆ ਜਸਪ੍ਰੀਤ ਸਿੰਘ ਦਾ ਕਿਤੇ ਕਰਨਾਲ ਕੋਟਾ ਜਾਂਦਾ ਪਟਿਆਲੇ ਦੇ ਵਿੱਚ ਉਹਨੂੰ ਇਨਸਾਫ ਨਹੀਂ ਮਿਲਿਆ ਔਰ ਦੂਜੇ ਪਾਸੇ ਸਭ ਤੋਂ ਵੱਡੀ ਘਟਨਾ ਜਿਹੜੀ ਉਹ ਨਰਿੰਦਰ ਦੀਪ ਦੀ ਬਠਿੰਡੇ ਦੇ ਵਿੱਚ ਜਿਹੜਾ ਕਰੰਟ ਲਾ ਕੇ ਮਾਰਿਆ ਗਿਆ ਇਹਨਾਂ ਲੋਕਾਂ ਦਾ ਸਾਥ ਦੇਵੇ ਔਰ ਦੂਜੇ ਪਾਸੇ ਭਾਈ ਪੰਜਾਬ ਦੇ ਮੁੱਦਿਆਂ 'ਤੇ ਕੰਮ ਕਰਨਾ ਚਾਹੀਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਕਿ ਇਹੋ ਜਿਹੀ ਦੁਸ਼ਟ ਸਰਕਾਰਾਂ ਨਾ ਹੋਣ ਜਿਹੜੀਆਂ ਪਹਿਲਾਂ ਇਸ ਪੰਜਾਬ ਨੂੰ ਖਾ ਚੁੱਕੀਆਂ ਨੇ ਬਹੁਤ ਵੱਡਾ ਕਾਹਨ ਕਰ ਚੁੱਕੇ ਨੇ ਸਾਡੀ ਕੌਮ ਦਾ ਵੀ ਇਹ ਸਾਡੀ ਕੌਮ ਦੇ ਲੋਕ ਵੀ ਜਾਣਦੇ ਨੇ ਤੇ ਉਹਨਾਂ ਨੂੰ ਚਾਹੀਦਾ ਵੀ ਇਹ ਵੀ ਇਹਨਾਂ ਨੂੰ ਬਰਨ ਨਾ ਦੇਣ ਚਾਹੇ ਬਾਦਲ ਕਿਹਾ ਚਾਹੇ ਕੋਈ ਕਾਂਗਰਸੀ ਆ ਚਾਹੇ ਕੋਈ ਝਾੜੂ ਵਾਲਾ ਜੇ ਸਰਕਾਰ ਲੈ ਕੇ ਆਉਣੀ ਆ ਪੰਜਾਬੀਓ ਅਮਰਪਾਲ ਸਿੰਘ ਵਰਗੇ ਕਿਸੇ ਸਿੱਖ ਨੌਜਵਾਨ ਦੀ ਇਹ ਸਰਕਾਰ ਹੋਣੀ ਚਾਹੀਦੀ ਹੈ ਜਿਹੜੀ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਵੀ ਲੜੂਗੀ ਤੇ ਸਾਡੇ ਪੰਜਾਬ ਦੇ ਲੋਕਾਂ ਦੀਆਂ ਹੱਕਾਂ ਦੀ ਗੱਲ ਵੀ ਕਰੂਗੀ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ